ਹੋਰ ਬਾਈ ਜੀ, ਕੋਈ ਬਾਜੀ ਬਾਰੇ ਗੱਲਬਾਤ?
ਬਾਜੀਆਂ ਤਾਂ ਗੱਲਾਂ ਤਾਂ ਬਹੁਤ ਹੈ ਬਾਈ ਭਿੰਦਰ।
ਜੀ।
ਪਹਿਲਾਂ ਅਸੀਂ ਆਪਾਂ ਬੋੜ ਕੇ ਗੁਲਾਬੇ ਵਾਲੀ ਬਾਜੀ ਛੱਡੀ ਸੀ।
ਹਾਂ, ਛੱਡੀ ਸੀ।
ਤੇ ਆਪਣਾ ਕਿੰਨਾ 2.5 ਘੰਟੇ ਵਿੱਥ ਪਾਈ?
2.5, 3 ਘੰਟੇ।
2.5 ਘੰਟੇ ਵਿੱਥ ਪਾਈ ਸਾਡੀ ਕਬੂਤਰ ਨੇ।
ਜੀ।
ਪਹਿਲਾਂ ਕਹਿੰਦਾ ਸੀ ਆਪਾਂ ਬੋਲੇ ਨੂੰ।
ਹਾਂ।
ਇੰਨਾ ਆਪਾਂ ਨੂੰ ਮਾਣ ਸੀ ਵੀ ਇੰਨਾ ਉੱਡੂਗਾ।
ਗਰਮੀ ਬਹੁਤ ਹੁੰਦੀ ਸੀ ਉਦੋਂ ਬਾਈ ਭਿੰਦਰ।
ਜੀ, ਜੀ, ਜੀ।
ਉਦੋਂ ਬਹੁਤ ਗਰਮੀ ਹੁੰਦੀ ਸੀ।
ਜੀ। ਕੁਛ ਬਾਈ ਗੱਲਾਂ ਕਰ ਰਿਹਾ ਸੀ, ਹਨਾ?
ਗਰਮੀ ਤਾਂ ਬਾਈ ਇੰਨੀ ਹੁੰਦੀ ਸੀ, ਮੈਨੂੰ ਸੁਰਤ ਤਾਂ ਪੂਰੀ ਸੀ ਤਾਂ ਮੈਂ ਨਰਮੀ, ਮੇਰੇ ਪਿੰਡ ਬਾਜੀ ਉੱਡੀ।
ਜੀ।
ਸ਼ਾਇਦ 88-99 ਦੀ ਗੱਲ ਹੈ।
ਜੀ।
ਤੇ 1:30 ਵਜੇ ਬਾਜੀ ਮੁੱਕ ਗਈ ਸੀ।
ਜੀ।
ਤੇ ਨਾਮਦਾਰਾ ਰਹਿ ਗਿਆ ਇੱਕ ਕਬੂਤਰ ਤੇ ਇੱਕ ਰਹਿ ਗਿਆ ਸਾਈਂ ਕਾ, ਇੱਕ ਰਹਿ ਗਿਆ ਮੋਹਨ ਸਿੰਘ ਦਾ।
ਜੀ। ਜੀ।
ਤੇ ਕਹਿਰੇ ਪੈਸੇ ਲੱਗੇ ਸੀ ਇਹਨਾਂ ਦੇ। ਨਾਮਦਾਰੇ ਦਾ ਵੀ ਘੰਟਾ ਵੱਧ ਉੱਡਿਆ ਬਾਜੀ ਨਾਲੋਂ।
ਜੀ।
ਸਾਈਂ ਕੀ 4 ਵਜੇ ਤੱਕ ਉੱਡੀ।
ਚੀਨੀ।
ਮੋਹਨ ਸਿੰਘ ਦਾ 5, 5:30 ਛਤਰੀ ਤੇ ਬੈਠਾ ਬਾਈ ਜਿੱਤ ਕੇ। ਵੇਲਾ 1:30 ਵਜੇ ਦੀ ਬਾਜੀ ਖਤਮ ਹੋਈ ਤੇ ਐਡਾ ਤਕੜਾ ਕਬੂਤਰ ਉੱਡਿਆ ਉਹਨਾਂ ਦਾ।
ਜੀ, ਜੀ।
ਗੱਲੇ ਵਾਲਾ ਕਬੂਤਰ ਬਾਈ।
ਹਾਂ, ਬਹੁਤ ਇਹੋ ਜਿਹੀਆਂ ਬਾਜ਼ੀਆਂ ਸੀ, ਉਦੋਂ ਗਰਮੀ ਬਹੁਤ ਪੈਂਦੀ ਸੀ।
ਜੀ, ਜੀ। ਇੱਕ ਤੁਸੀਂ ਬਾਬਾ ਜੀ ਰੁਲਦੂ ਬਾਰੇ ਕੋਈ ਗੱਲ ਕਹਿ ਰਹੇ ਸੀ।
ਬਾਬੇ ਰੁਲਦੂ ਦੀਆਂ ਗੱਲਾਂ ਮੈਂ ਆਪਦੇ ਬਾਪੂ ਨਾਲ ਜਾਂਦਾ ਰਿਹਾ, ਮੈਂ ਬਹੁਤ ਸੁਣੀਆਂ ਉਹਦੀਆਂ ਗੱਲਾਂ।
ਜੀ।
ਬਾਹਲੇ ਜ਼ਿਆਦਾ ਸਿਆਣੇ ਖਿਡਾਰੀ ਸੀ ਬਾਈ ਉਹ।
ਜੀ।
ਉਹ ਆਂਹਦਾ ਮੈਂ ਬਾਜੀ 'ਚ ਹੀ ਉਦੋਂ ਜਾਂਦਾ ਸੀ ਜਦੋਂ ਮੈਨੂੰ ਪਤਾ ਸੀ ਮੈਂ ਜਿੱਤ ਲੂੰਗਾ।
ਜੀ।
ਨਹੀਂ, ਮੈਂ ਐਵੇਂ ਬਾਜੀ ਨਹੀਂ ਝੱਕਦਾ ਸੀ ਰੋਜ਼। ਸੱਤ ਅੱਠ ਬਾਜ਼ੀਆਂ ਸੀਜ਼ਨ ਦੀਆਂ ਛੱਡਦਾ ਸੀ।
ਜੀ।
ਪੰਜ, ਛੇ, ਸੱਤ ਬਾਜ਼ੀਆਂ ਸਾਰੀਆਂ ਜਿੱਤ ਲੈਂਦਾ ਸੀ ਜਦੋਂ ਛੱਡਦਾ ਸੀ।
ਤੁਸੀਂ ਨਾਂ ਵੀ ਗਿਣਾਇਆ ਸੀ ਕਿ ਉਹ ਸਿੰਨ ਕੇ ਬਾਜੀ।
ਸਿੰਨ ਕੇ, ਸਿੰਨ ਕੇ ਜਮਾਂ।
ਪਿੰਡ
ਜਿੱਥੇ ਵੀ ਸਿੰਨ ਕੇ ਛੱਡੀ, ਜਿੱਤੀ ਉੱਥੇ ਉਹਨੇ। ਜਾਂਦਾ ਨਹੀਂ ਸੀ।
ਖਿਆਲੀ ਵਾਲਾ ਜੀ।
ਜੀ।
ਮਰਖਾਈ।
ਜੀ।
ਤੇ ਭਗਤ ਦੀ ਪੱਕੀ ਬਾਜੀ ਜਿੱਤਦਾ ਸੀ।
ਇਹ ਬਾਜ਼ੀਆਂ ਛੱਡਦੇ ਵੀ ਸੀ ਜ਼ਰੂਰ ਤੇ ਜਿੱਤਦੇ ਵੀ ਜ਼ਰੂਰ ਸੀ।
ਲੀਰਾਂ ਤੋਂ ਵੱਧ ਬਾਜ਼ੀਆਂ ਜਿੱਤਿਆ।
ਜੀ।
ਜਿੱਤਦਾ ਵੀ ਇਕੱਲਾ ਹੀ, ਸਾਂਝੀ ਵੀ ਨਹੀਂ ਕਰਦਾ ਸੀ। ਬੱਸ ਤੇ ਬਹਿ ਜਾਂਦਾ, ਇੱਕ ਦਿਨ ਪਹਿਲਾਂ ਜਾਂਦਾ ਸੀ।
ਜੀ। ਤੇ ਨਾਲੇ ਬਾਈ ਕਹਿੰਦੇ ਵੀ ਜਿਹੜਾ ਕਬੂਤਰ ਹੈ, ਜੇ ਆਪਾਂ ਇਹਨੂੰ ਵਾਟ ਲੈ ਕੇ ਬਹਿ ਜਾਂਦੇ ਆ ਦੂਰ।
ਨਹੀਂ, ਉਦੋਂ ਕੋਈ ਸਾਧਨ ਨਹੀਂ ਹੁੰਦੇ ਸੀ।
ਜੀ।
ਉਦੋਂ ਸਾਰੇ ਤੁਰ ਕੇ ਜਾਂਦੇ ਸੀ ਜੀ। ਤਕੜੇ ਬਹੁਤ ਸੀ ਲੋਕ, ਹਨਾ?
ਦੇਖੋ ਜੀ, ਇਹ ਜੋ ਰੁਲਦੂ ਬਾਬਾ ਜੀ ਸੀ, ਠਾੜ ਦੇ ਬਹੁਤ ਵਧੀਆ ਪਲੇਅਰ ਸੀ। ਤੇ ਇਹ ਗੱਲ ਉਹਨਾਂ ਦੀ ਚੱਲ ਰਹੀ ਹੈ, ਕਿਉਂਕਿ ਇਹ ਰਿਕਾਰਡ ਅਸੀਂ ਹੁਣ ਤਾਂ ਕਰ ਰਹੇ ਹਾਂ ਕਿ ਬਾਈ ਨੇ ਹੁਣ ਗੱਲ ਯਾਦ ਆਈ ਹੈ ਨਾ, ਕਈ ਗੱਲਾਂ ਵਿੱਚ ਰਹਿ ਜਾਂਦੀਆਂ, ਬਾਅਦ ਚ ਯਾਦ ਆਉਂਦੀਆਂ।
ਚਿੱਟਾ ਕਬੂਤਰ ਹੀ ਘਰੇ ਰੱਖਦੇ ਸੀ, ਕੋਈ ਕਾਲੇ ਖੰਭ ਵਾਲਾ ਨਹੀਂ, ਜਮਾਂ ਚਿੱਟਾ ਸਫੇਦ ਸ਼ਾਹ ਅੱਖ। ਕੋਈ 10 ਬੱਚੇ ਕਢਾਉਂਦੇ, ਬਾਹਲੇ ਨਹੀਂ ਕਢਾਉਂਦੇ।
ਕਾਲਾ ਚੀਨਾ, ਲਾਲ ਚੀਨਾ, ਕੋਈ ਕਬੂਤਰ ਨਹੀਂ
ਚਿੱਟੇ, ਚਿੱਟੇ ਕਬੂਤਰ ਉੱਡੇ ਦੇਖੇ ਮੈਂ।
ਪੁਰਾਣੇ ਬਜ਼ੁਰਗ ਤੁਹਾਡੇ ਤਾਂ ਦੱਸਦੇ ਹੋਣਗੇ।
ਮੈਂ ਆਪ ਵੇਖੇ ਜੀ ਕਬੂਤਰ ਉਹਦੇ ਘਰੇ।
ਜੀ।
ਚਿੱਟੇ ਹੀ ਹੁੰਦੇ ਸੀ ਸਾਰੇ ਉਹਦੇ ਕੋਲ।
ਕੀ ਵਜ੍ਹਾ ਕੀ ਸੀ ਬਾਈ, ਕੋਈ ਹੈ ਵਜ੍ਹਾ ਦਾ ਦੱਸਿਆ ਹੋਵੇ ਬਜ਼ੁਰਗਾਂ ਨੇ ਕਦੇ ਵੀ ਕਿਉਂ ਚਿੱਟਾ ਰੱਖਦੇ?
ਵਜ੍ਹਾ ਦਾ ਨਹੀਂ ਪਤਾ ਸੀ, ਬਸ ਉਹ ਪਸੰਦ ਕਰਦਾ ਚਿੱਟੇ ਕਬੂਤਰਾਂ
ਨੂੰ। ਹੋਰ ਕੋਈ ਨਹੀਂ ਰੱਖਿਆ?
ਨਹੀਂ, ਨਹੀਂ ਵੇਖਿਆ, ਮੈਂ ਨਹੀਂ ਵੇਖਿਆ ਜੀ।
ਜਿਵੇਂ ਆਪਾਂ ਕੋਈ ਡੱਬਾ ਰੱਖ ਲਈਏ ਜਾਂ ਰੱਤਾ ਛੱਡ ਲਈਏ, ਐਂ ਨਹੀਂ ਰੱਖਦਾ ਸੀ।
ਸਿਰਫ ਚਿੱਟੇ।
ਚਿੱਟੇ। ਸ਼ਾਹ ਕੇ ਕੋਈ ਛਿੱਟ ਛੁੱਟ ਹੋਣਗੇ ਚੀਆਂ ਚ ਜਾਂ ਐਂ, ਉਹ ਵੱਖਰੀ ਗੱਲ ਹੈ।
ਜੀ।
ਲੌਂਸ ਹੁੰਦੀ ਜਿਵੇਂ।
ਉਹਨਾਂ ਸਮਿਆਂ 'ਚ ਤਾਂ ਬਾਈ ਦੱਸਦੇ ਹੋਣੇ ਬਜ਼ੁਰਗ, ਬਾਜ਼ੀਆਂ ਵੀ ਸਾਰੀਆਂ 20, 25, 20 ਮਸਾਂ ਸੀਜ਼ਨ ਦੀਆਂ ਹੁੰਦੀਆਂ ਹੋਣਗੀਆਂ, ਮਸਾਂ।
ਥੋੜ੍ਹੀਆਂ ਹੁੰਦੀਆਂ ਸੀ।
ਨਹੀਂ, ਥੋੜ੍ਹੀਆਂ ਇਦੋਂ ਵੀ।
ਇਦੋਂ ਵੀ ਘੱਟ ਹੁੰਦੀਆਂ ਸੀ।
ਇਦੋਂ ਵੀ ਘੱਟ।
ਜੀ, ਜੀ, ਜੀ।
ਉਦੋਂ ਸਾਧਨ ਹੁੰਦੇ ਨਹੀਂ ਸੀ ਬਈ, ਮਸਾਂ ਉੱਪੜਦੇ ਬਾਜੀ ਤੇ ਅਗਲਾ, ਤਾਂਹੀਓ ਬਾਜ਼ੀਆਂ 8 ਵਜੇ ਛੁੱਟਦੀਆਂ ਸੀ।
ਜੀ।
ਕੇਰਾਂ ਤੱਕ ਮੈਨੂੰ ਪਤਾ ਹੈ ਮਾੜਾ ਮਾੜਾ, ਮੈਂ ਬੋਹੜ ਵਰਗੇ ਤਾਂ ਇਹ ਸੀਨੀਅਰ ਆਪਾਂ ਉੱਤੇ ਛੱਡਦੇ ਬਾਜ਼ੀਆਂ, ਮੈਂ ਨਾਲ ਵੇਖਣ ਜਾ ਵੜਦਾ, ਤੁਰ ਕੇ ਜਾਣਾ ਪੈਂਦਾ ਉੱਥੇ ਤੱਕ ਬਾਜੀ।
ਜੀ।
ਸਾਧਨ ਨਹੀਂ ਹੁੰਦਾ ਸੀ ਕੋਈ।
ਮਤਲਬ ਬਾਬਾ ਜੀ ਫਾਦਰ ਸਾਹਿਬ, ਕੀ ਨਾਂ ਤੁਹਾਡੇ?
ਗੁਰਨੈਲ ਹਾਂ, ਮੈਂ ਉਹਦੇ ਨਾਲ ਜਾ ਵੜਦੇ ਬਾਈ।
ਗੁਰਨੈਲ ਸਿੰਘ ਨੰਬਰਦਾਰ।
ਜਾ ਵੜਦੇ ਸੀ ਬਾਬਾ ਜੀ ਰੁਲਦੂ ਕੋਲੇ।
ਰੁਲਦੂ ਕੋਲ ਜਾ ਵੜਦੇ ਸੀ। ਸੁੱਖਣ ਵਾਲੇ ਬਹੁਤ ਜਾਂਦੇ ਸੀ।
ਜੀ।
ਗਿੱਦੀ ਹੋਰਾਂ ਕੋਲੇ।
ਬਾਈ ਦੇ ਕਬੂਤਰ ਹੁਣ ਸੁੱਖਣ ਵਾਲੇ ਹੀ ਲਾਏ ਆ ਬਾਈ ਨਾਮਦੇਵ ਦੇ ਘਰੇ ਰੱਖੇ ਬਾਈ ਜੀ ਤੁਸੀਂ?
ਮੱਡੂ।
ਹਾਂਜੀ।
ਤੇ ਜਿਹੜੀ ਗੇਮ ਚੱਲੀ ਹੈ, ਇਹ ਸੁੱਖਣ ਵਾਲੇ ਤੋਂ ਹੀ ਬਾਈ ਜੀ ਚੱਲੀ ਸੀ। ਅੱਜ ਵੀ ਬਾਈ ਜੀ ਪਿੰਡ ਦੇ ਵਿੱਚ ਓਨਾ ਹੀ ਸ਼ੌਕ ਹੈ ਜਾਂ ਘੱਟ ਵੱਧ?
ਬਹੁਤ ਸ਼ੌਕ ਹੈ।
ਘਰ ਘਰ ਦੇ ਕਬੂਤਰ ਹੋ ਗਏ।
ਸੁੱਖਣ ਵਾਲੇ ਜੀ।
ਹਾਂਜੀ।
ਤੇ ਬਾਜੀ ਵੀ ਉੱਥੇ ਟੌਪ ਦੀ ਹੁੰਦੀ ਹੈ।
ਵੱਡੀ ਬਾਜੀ।
ਹੁਣ ਵੀ ਬਾਜੀ ਸੁੱਖਣ ਵਾਲੇ ਟੌਪ ਦੀ ਹੋ ਰਹੀ ਹੈ।
ਹਾਂਜੀ।
ਇਹ ਸ਼ਹਿਰ 'ਚ ਬਾਈ ਜੀ ਤੁਹਾਡੇ ਕੋਲ ਥਾਂ ਨਹੀਂ ਸੀ ਜਾਂ ਬਾਈ ਨਾਲ ਪਿਆਰ ਹੈ?
ਨਹੀਂ, ਮੈਂ ਪੋਪਲ ਭਲਵਾਨ ਨਾਲ ਰੱਖੇ ਸੀ ਪਹਿਲਾਂ ਹੀ।
ਜੀ।
ਉਹਦੇ ਨਾਲ ਫਿਰ ਉਹਨੇ ਛੱਡ ਤੇ, ਫਿਰ ਮੈਂ ਬਾਈ ਨਾਲ ਰੱਖ ਲਏ।
ਬਾਈ ਨਾਲ ਤੁਸੀਂ ਇੱਥੇ ਕਬੂਤਰ ਰੱਖ ਲਏ।
ਹਾਂਜੀ।
ਕੋਈ ਹੋਰ ਬਾਈ ਜੀ ਜਿਹੜੀ ਕੋਈ ਗੱਲ ਰਹਿ ਗਈ ਹੋਵੇ? ਇੱਕ ਸ਼ਾਇਦ ਤੁਸੀਂ ਜਸਵੀਰ ਬਾਦਲ ਨਾਲ ਕੁਝ ਗੱਲ ਕਰ ਰਹੇ ਸੀ।
ਮੈਂ ਤਾਂ ਛੋਟਾ ਸੀ, ਬਾਈ ਨੂੰ ਪਤਾ, ਚੇਸਿੰਗ ਵਾਲੀ ਬਾਜੀ ਛੁੱਟੀ 2500 ਵਾਲੀ ਪਹਿਲਾਂ।
ਜੀ।
ਕਾਨੂੰਨਾਂ ਦਾ ਇੰਨਾ ਪੱਕਾ ਸੀ, 5 ਮਿੰਟ ਲੇਟ ਹੋ ਗਿਆ।
ਜੀ।
ਉਹਨੇ ਐਂਟਰੀਆਂ ਦੇ ਦਿੱਤੀਆਂ ਤੇ ਕਬੂਤਰ ਨਹੀਂ ਛੱਡਿਆ ਆਪਦੇ।
ਜੀ।
ਕਹਿੰਦਾ ਮੈਂ ਤੁਹਾਡੇ ਕਾਨੂੰਨ ਤੇ ਖਰਾ ਉਤਰੂੰ।
ਜੀ।
ਛਡਾਇਆ ਇੰਨਾ ਸੀ, ਲੇਟ ਹੋ ਗਿਆ 5 ਮਿੰਟ।
ਜੀ। ਐਂਟਰੀ ਉਹਨਾਂ ਨੇ ਦੇ ਦਿੱਤੀ।
ਦੇ ਦਿੱਤੀ।
ਬੱਲੇ ਬੱਲੇ।
ਫਿਰ ਅਗਲੀਆਂ ਐਂਟਰੀਆਂ ਛੱਡਣੀਆਂ ਸੀ ਨਾ।
ਜੀ।
ਖੇਡ ਨੂੰ ਖੇਡ ਮੰਨਦਾ ਸੀ, ਐ ਨਹੀਂ ਰੌਲਾ ਨਹੀਂ।
ਹਾਂ, ਰੌਲਾ ਨਹੀਂ।
ਕਿਸੇ ਗੱਲ 'ਚ ਜਸਵੀਰ।
ਜੀ, ਜੀ, ਜੀ।
ਇੱਕ ਹੁਣ ਬਾਜੀ ਵੀ ਕਹੀ ਜਾਂਦੇ ਬਾਈ ਵੀ ਵੱਡੀ ਬਾਜੀ, ਕੋਈ ਕਹਿੰਦਾ ਮੇਰੇ ਪਿੰਡ ਪਹਿਲਾਂ ਹੋਈ ਆ, ਕੋਈ ਕਹਿੰਦਾ ਇੱਥੇ ਹੋਈ ਆ, ਹਨਾ।
ਜੀ।
ਇਹ ਮੈਨੂੰ ਯਾਦ ਆ, ਬਾਈ ਵਰਗੇ ਨੇ ਸਾਡੇ ਪਿੰਡ ਕਰਾਈ ਸੀ, ਸੋਨੇ ਦੀਆਂ ਮੁੰਦਰੀ ਪਾਈ ਸੀ ਉਦੋਂ।
ਉਹਦਾ ਨਾਮਦੇਵ ਹੀ ਜਿੱਤਿਆ।
ਭੋਲਾ ਮੇਰੇ ਪਿੰਡ ਦਾ ਬੰਦਾ ਸੀ, ਉਹਦੀ ਮੌਤ ਹੋ ਗਈ।
ਜੀ।
ਨਾਲ ਉਹਦਾ ਸਾਥ ਸੀ। ਇਹਨਾਂ ਨੇ ਸਾਰਿਆਂ ਨਾਲੋਂ ਪਹਿਲਾਂ ਵੱਡੀ ਬਾਜੀ ਇਹਨਾਂ ਨੇ ਕਰਾਈ ਸੀ, ਪਰ ਇਹਨਾਂ ਨੇ ਅੱਜ ਤਾਈਂ ਕਿਸੇ ਨੂੰ ਦੱਸਿਆ ਨਹੀਂ ਵੀ ਅਸੀਂ ਬਹੁਤ ਚਿਰ ਪਹਿਲਾਂ ਵੀ 1000 ਰੁਪਏ ਮੁੱਢ ਵਾਲੀ ਬਾਜੀ, 1200 ਮੁੱਢ ਵਾਲੀ ਕਰਾਈ ਸੀ ਉਹ।
ਜੀ।
ਕਹਿਰ ਦੀ ਬਾਜੀ ਸੀ ਉਹ।
ਕਹਿਰ ਦੀ।
ਸਾਰਿਆਂ ਨਾਲੋਂ ਵੱਡੀ ਬਾਜੀ ਹੋਈ ਸੀ ਬਈ ਆਪਣੇ ਪਿੰਡ ਪਹਿਲਾਂ, ਬਾਈ ਵਰਗਿਆਂ ਨੇ ਕਰਾਈ ਸੀ। ਪਰ ਐ ਨਹੀਂ ਲੋਕਾਂ ਨੂੰ ਦੱਸਿਆ ਨਹੀਂ ਕਿਸੇ ਨੂੰ ਵੀ ਅਸੀਂ ਬਾਜੀ ਕਰਾਈ।
ਸਹੀ।
ਜੀ।
ਉਦੋਂ ਗਰਮੀ, ਉਦੋਂ ਜਦੋਂ ਰੁਲਦੂ ਨੇ ਮੋੜਿਆ, ਬਾਬੇ ਰੁਲਦੂ ਨੇ ਮੋੜਿਆ ਸੀਗਾ, ਤੌਰੀ ਵਾਲਾ ਕਬੂਤਰ ਸੀ ਨਾਮਦੇਵ ਦਾ ਤੇ ਜਸਵੀਰ ਦਾ, ਲੰਡੇ ਦਾ ਭਰਾ। ਜਸਵੀਰ ਦਾ ਆ ਗਿਆ, ਰਹਿ ਗਿਆ ਸੀ ਨਾਲ। ਤੇ ਬਾਬਾ ਰੁਲਦੂ ਆਪ ਆਇਆ ਦੂਸਰਾ ਵਾਲੇ ਸਾਂਭ।
ਕਰਤਾਰ ਕੀ ਬੈਠ ਕੇ ਬੈਠਾ ਕਿਦੋਂ ਯਾਰ।
ਉਹ ਕਿਸੇ ਨੂੰ ਦੱਸਦਾ ਨਹੀਂ ਸੀ, ਆਪ ਹੀ ਸਾਂਭ ਕੇ ਆਪ ਕਬੂਤਰਾਂ ਉਹਨੇ ਆਪ ਛੱਡਿਆ।
ਬਾਬਾ ਜੀ ਰੁਲਦੂ ਨੇ ਕਿਸੇ ਨੂੰ ਗੇਮ ਨਹੀਂ ਦੱਸੀ।
ਨਹੀਂ ਦੱਸੀ।
ਨਹੀਂ ਦੱਸਦਾ।
ਕਿਹੜੇ ਬਾਈ ਜੀ ਸੰਨ ਚ ਹੁੰਦੀ ਹੈ ਉਹਨਾਂ ਦੀ ਮੌਤ?
ਇਹ ਹੋਣੀ ਹੋਈ ਹੈ, ਮੈਨੂੰ ਲੱਗਦਾ 17 ਜਾਂ 18 ਚ। ਮੈਂ
ਹਾਂ, ਹਾਂ, ਇੰਨੇ ਕੁ ਸਾਲ ਹੋ ਗਏ।
17 ਜਾਂ 18 ਚ।
ਹਾਂਜੀ।
ਉਹ ਇੰਨੇ ਕੁ 'ਚ ਹੀ ਹੋਈ ਹੈ।
ਸੋ ਇਹ ਅਸੀਂ ਜੀ ਗੱਲਾਂ ਬਾਤਾਂ ਕੁਛ ਰਹਿ ਗਈਆਂ ਸੀ, ਦੁਬਾਰਾ ਰਿਕਾਰਡ ਕੀਤੀਆਂ ਤੇ ਇਹ ਵੀਡੀਓ ਵੀ ਅਸੀਂ ਅੱਡ ਹੀ ਪਾਵਾਂਗੇ ਇੰਟਰਵਿਊ ਨਾਲੋਂ। ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ।